ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇੰਨੇ ਸਾਲਾਂ ਦੀ ਤਾਂ ਕਦੇ ਭੂਆ ਰੱਖੜੀ ਲੈ ਕੇ ਆਈ ਨਹੀਂ, ਐਤਕੀ ਉਹਨੂੰ ਮੇਰੀ ਯਾਦ ਕਿਵੇਂ ਆ ਗਈ ਵੀ ਮੇਰਾ ਭਤੀਜਾ ਵੀ ਹੈਗਾ, ਮੈਂ ਜਾ ਕੇ ਰੱਖੜੀ ਬੰਨਾਂ।
ਵੇ ਇਸੇ ਗੱਲ ਦਾ ਹੀ ਤੇ ਪੰਗਾ ਪਿਆ। ਇਹੀ ਗੱਲ ਉਹਨੂੰ ਮੈਂ ਪੁੱਛ ਬੈਠੀ ਵੀ ਤੈਨੂੰ ਅੱਜ ਇੰਨੇ ਸਾਲਾਂ ਬਾਅਦ ਭਤੀਜੇ ਦੀ ਕਿਵੇਂ ਯਾਦ ਆ ਗਈ ਵੀ ਮੈਂ ਉਹਨੂੰ ਰੱਖੜੀ ਬੰਨੇ ਆਵਾਂ। ਇੱਥੋਂ ਹੀ ਉਹ ਛਿੜ ਪਈ।
ਮਾਮੀ ਜੀ, ਤੁਸੀਂ ਮੰਨੋ ਨਾ ਮੰਨੋ, ਇਹ ਗੱਲ ਦੇ ਵਿੱਚ ਵੀ ਕੋਈ ਰਾਜ ਹੈ। ਉਹ ਰੱਖੜੀ ਬੰਨਣ ਨਹੀਂ ਆਈ ਹੋਣੀ, ਉਹਦੇ ਮਨ 'ਚ ਕੁਝ ਹੋਰ ਚੱਲਦਾ।
ਵੇ ਮੈਨੂੰ ਇਹ ਤਾਂ ਪਤਾ ਨਹੀਂ ਵੀ ਉਹਦੇ ਮਨ 'ਚ ਕੀ ਚੱਲਦਾ ਤੇ ਕੀ ਨਹੀਂ ਚੱਲਦਾ, ਪਰ ਤੈਨੂੰ ਇੱਕ ਗੱਲ ਦੱਸਣਾ ਭੁੱਲ ਗਈ ਸੀ ਮੈਂ। ਉਹ ਤੇਰੇ ਪਿੰਡ ਵਾਲੇ ਘਰ ਦੀ ਚਾਬੀ ਲੈ ਕੇ ਗਈ ਏ ਮੇਰੇ ਤੋਂ।
ਹੈਂ, ਚਾਬੀ ਲੈ ਕੇ ਗਈ ਆ? ਪਰ ਮਾਮੀ ਜੀ, ਜਦੋਂ ਚਾਬੀ ਲੈਂਦੀ ਸੀ, ਉਹ ਮੰਗਦੀ ਸੀ ਥੋਤੋਂ, ਤੁਸੀਂ ਮੈਨੂੰ ਤਾਂ ਫੋਨ ਕਰ ਦਿੰਦੇ, ਮੈਨੂੰ ਤਾਂ ਦੱਸ ਦਿੰਦੇ ਫੋਨ ਕਰਕੇ ਵੀ ਭਾਈ ਤੇਰੀ ਭੂਆ ਚਾਬੀ ਮੰਗਦੀ ਆ ਘਰ ਦੀ। ਉਹ ਚਾਬੀ ਲੈਣੀ ਆਈ ਸੀ, ਉਹਨੂੰ ਕੋਈ ਇਹ ਨਹੀਂ ਸੀ ਵੀ ਮੈਂ ਜਾ ਕੇ ਰੱਖੜੀ ਬੰਨਾਂ, ਕੋਈ ਭਤੀਜੇ ਨਾਲ ਪਿਆਰ ਪਿਊਰ ਨਹੀਂ ਸੀ ਉਹਨੂੰ।
ਪਰ ਪੁੱਤ, ਚਾਬੀ ਨਾਲ ਉਹਨੂੰ ਕਾਹਦਾ ਮੋਹ ਹੈ? ਉਹ ਤਾਂ ਪਹਿਲਾਂ ਵੀ ਆਈ ਸੀ, ਉਦੋਂ ਵੀ ਮੰਗਦੀ ਸੀ, ਹੁਣ ਵੀ ਆ ਕੇ ਉਹਨੇ ਮੇਥੋਂ ਚਾਬੀ ਮੰਗੀ। ਮੈਂ ਲਵੀ ਨੂੰ ਕਹਿਤਾ ਵੀ ਉੱਥੇ ਪਈ ਏ, ਲਿਆ ਕੇ ਦੇ ਦੇ ਉਹਨੂੰ।
ਪਰ ਮਾਮੀ ਜੀ, ਤੁਸੀਂ ਗਲਤੀ ਕਰ ਲਈ ਬਹੁਤ ਵੱਡੀ ਭੂਆ ਨੂੰ ਚਾਬੀ ਫੜਾ ਕੇ। ਨਾਲੇ ਘਰ ਨੂੰ ਕੀ ਫੁੱਲ ਲੱਗੇ ਨੇ, ਉਹ ਤਾਂ ਉਹੋ ਜਿਹੀ ਹੈ।